ਭਾਰਤ 'ਚ ਟਿਕਟੌਕ 'ਤੇ ਪਾਬੰਦੀ ਲੱਗਣ ਤੋਂ ਬਾਅਦ Instagram ਰੀਲਜ਼ ਨੇ ਬਹੁਤ ਪ੍ਰਸਿੱਧੀ ਹਾਸਲ ਕਰ ਲਈ ਹੈ। ਹਾਲਾਂਕਿ ਇੱਕ ਸਮੱਸਿਆ ਜੋ ਉਪਭੋਗਤਾਵਾਂ ਨੂੰ ਲੰਮੇ ਸਮੇਂ ਤੋਂ ਪਰੇਸ਼ਾਨ ਕਰ ਰਹੀ ਸੀ, ਉਹ ਸੀ ਐਪ ਦਾ ਅਚਾਨਕ ਆਟੋ ਰਿਫਰੈਸ਼ ਹੋਣਾ। ਇਸ ਕਾਰਨ ਕਈ ਵਾਰ ਯੂਜ਼ਰਸ ਆਪਣੀਆਂ ਮਨਪਸੰਦ ਪੋਸਟਾਂ ਗੁਆ ਬੈਠਦੇ ਸਨ। ਪਰ ਹੁਣ Instagram ਨੇ ਇਸ ਸਮੱਸਿਆ ਨੂੰ ਹੱਲ ਕਰਨ ਲਈ ਇੱਕ ਨਵਾਂ ਅਪਡੇਟ ਜਾਰੀ ਕੀਤਾ ਹੈ। ਇਸ ਅਪਡੇਟ 'ਚ Instagram ਨੇ ਰੁਗ ਪੁੱਲ ਫੀਚਰ ਨੂੰ ਹਟਾ ਦਿੱਤਾ ਹੈ। ਹੁਣ ਜੇਕਰ ਉਪਭੋਗਤਾ ਕੁਝ ਸਮੇਂ ਲਈ ਐਪ ਤੋਂ ਦੂਰ ਰਹਿੰਦੇ ਨੇ ਤੇ ਫਿਰ ਵਾਪਸ ਆਉਂਦੇ ਨੇ, ਤਾਂ ਉਹਨਾਂ ਦੀ ਫੀਡ ਉਸੇ ਸਥਿਤੀ 'ਚ ਹੋਵੇਗੀ ਜਿੱਥੇ ਉਹਨਾਂ ਨੇ ਇਸ ਨੂੰ ਛੱਡਿਆ ਸੀ। ਇਸ ਨਾਲ ਯੂਜ਼ਰਸ ਆਪਣੀਆਂ ਪਿਛਲੀਆਂ ਪੋਸਟਾਂ ਨੂੰ ਉਸੇ ਤਰ੍ਹਾਂ ਦੇਖ ਸਕਣਗੇ ਜਿਵੇਂ ਕਿ ਉਹਨਾਂ ਨੇ ਛੱਡਿਆ ਸੀ। ਇਹ ਛੋਟੀ ਪਰ ਮਹੱਤਵਪੂਰਨ ਤਬਦੀਲੀ ਉਪਭੋਗਤਾਵਾਂ ਨੂੰ ਉਹਨਾਂ ਦੀ ਬਰਾਊਜ਼ਿੰਗ 'ਤੇ ਵਧੇਰੇ ਨਿਯੰਤਰਣ ਦੇਵੇਗੀ ਤੇ ਵਾਰ-ਵਾਰ ਰਿਫਰੈਸ਼ ਤੋਂ ਬਚੇਗੀ। ਰੁਗ ਪੁੱਲ ਵਿਸ਼ੇਸ਼ਤਾ ਇੱਕ ਅੰਦਰੂਨੀ Instagram ਨਾਮ ਸੀ ਜੋ ਯੂਜ਼ਰਸ ਨੂੰ ਥੋੜ੍ਹੀ ਦੇਰ ਅਕਿਰਿਆਸ਼ੀਲ ਰਹਿਣ ਤੋਂ ਬਾਅਦ ਆਪਣੇ ਖੋਲ੍ਹਦੇ ਹੀ ਫੀਡ ਨੂੰ ਆਪਣੇ ਆਪ ਰਿਫਰੈਸ਼ ਕਰ ਦਿੰਦਾ ਸੀ। ਇਸ ਨਾਲ ਯੂਜ਼ਰਸ ਲਈ ਉਹਨਾਂ ਪੋਸਟਾਂ ਨੂੰ ਦੇਖਣਾ ਮੁਸ਼ਕਿਲ ਹੋ ਜਾਂਦਾ ਸੀ ਜਿਹੜੀਆਂ ਕਿ ਉਹ ਪਹਿਲਾਂ ਦੇਖ ਰਹੇ ਸਨ। ਇਸ ਬਦਲਾਅ ਦੇ ਨਾਲ Instagram ਨੇ ਉਪਭੋਗਤਾਵਾਂ ਦੀ ਫੀਡ 'ਤੇ ਕੰਟਰੋਲ ਵਧਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਜੋ ਐਪ ਦੀ ਵਰਤੋਂ ਕਰਦੇ ਸਮੇਂ ਬਿਹਤਰ ਅਨੁਭਵ ਪ੍ਰਾਪਤ ਕਰ ਸਕਣ। ਭਾਰਤ 'ਚ ਟਿਕਟੌਕ 'ਤੇ ਪਾਬੰਦੀ ਲੱਗਣ ਤੋਂ ਬਾਅਦ Instagram ਰੀਲਜ਼ ਨੇ ਬਹੁਤ ਪ੍ਰਸਿੱਧੀ ਹਾਸਲ ਕਰ ਲਈ ਹੈ। ਹਾਲਾਂਕਿ ਇੱਕ ਸਮੱਸਿਆ ਜੋ ਉਪਭੋਗਤਾਵਾਂ ਨੂੰ ਲੰਮੇ ਸਮੇਂ ਤੋਂ ਪਰੇਸ਼ਾਨ ਕਰ ਰਹੀ ਸੀ, ਉਹ ਸੀ ਐਪ ਦਾ ਅਚਾਨਕ ਆਟੋ ਰਿਫਰੈਸ਼ ਹੋਣਾ। ਇਸ ਕਾਰਨ ਕਈ ਵਾਰ ਯੂਜ਼ਰਸ ਆਪਣੀਆਂ ਮਨਪਸੰਦ ਪੋਸਟਾਂ ਗੁਆ ਬੈਠਦੇ ਸਨ। ਪਰ ਹੁਣ Instagram ਨੇ ਇਸ ਸਮੱਸਿਆ ਨੂੰ ਹੱਲ ਕਰਨ ਲਈ ਇੱਕ ਨਵਾਂ ਅਪਡੇਟ ਜਾਰੀ ਕੀਤਾ ਹੈ। ਇਸ ਅਪਡੇਟ 'ਚ Instagram ਨੇ ਰੁਗ ਪੁੱਲ ਫੀਚਰ ਨੂੰ ਹਟਾ ਦਿੱਤਾ ਹੈ। ਹੁਣ ਜੇਕਰ ਉਪਭੋਗਤਾ ਕੁਝ ਸਮੇਂ ਲਈ ਐਪ ਤੋਂ ਦੂਰ ਰਹਿੰਦੇ ਨੇ ਤੇ ਫਿਰ ਵਾਪਸ ਆਉਂਦੇ ਨੇ, ਤਾਂ ਉਹਨਾਂ ਦੀ ਫੀਡ ਉਸੇ ਸਥਿਤੀ 'ਚ ਹੋਵੇਗੀ ਜਿੱਥੇ ਉਹਨਾਂ ਨੇ ਇਸ ਨੂੰ ਛੱਡਿਆ ਸੀ। ਇਸ ਨਾਲ ਯੂਜ਼ਰਸ ਆਪਣੀਆਂ ਪਿਛਲੀਆਂ ਪੋਸਟਾਂ ਨੂੰ ਉਸੇ ਤਰ੍ਹਾਂ ਦੇਖ ਸਕਣਗੇ ਜਿਵੇਂ ਕਿ ਉਹਨਾਂ ਨੇ ਛੱਡਿਆ ਸੀ। ਇਹ ਛੋਟੀ ਪਰ ਮਹੱਤਵਪੂਰਨ ਤਬਦੀਲੀ ਉਪਭੋਗਤਾਵਾਂ ਨੂੰ ਉਹਨਾਂ ਦੀ ਬਰਾਊਜ਼ਿੰਗ 'ਤੇ ਵਧੇਰੇ ਨਿਯੰਤਰਣ ਦੇਵੇਗੀ ਤੇ ਵਾਰ-ਵਾਰ ਰਿਫਰੈਸ਼ ਤੋਂ ਬਚੇਗੀ। ਰੁਗ ਪੁੱਲ ਵਿਸ਼ੇਸ਼ਤਾ ਇੱਕ ਅੰਦਰੂਨੀ Instagram ਨਾਮ ਸੀ ਜੋ ਯੂਜ਼ਰਸ ਨੂੰ ਥੋੜ੍ਹੀ ਦੇਰ ਅਕਿਰਿਆਸ਼ੀਲ ਰਹਿਣ ਤੋਂ ਬਾਅਦ ਆਪਣੇ ਖੋਲ੍ਹਦੇ ਹੀ ਫੀਡ ਨੂੰ ਆਪਣੇ ਆਪ ਰਿਫਰੈਸ਼ ਕਰ ਦਿੰਦਾ ਸੀ। ਇਸ ਨਾਲ ਯੂਜ਼ਰਸ ਲਈ ਉਹਨਾਂ ਪੋਸਟਾਂ ਨੂੰ ਦੇਖਣਾ ਮੁਸ਼ਕਿਲ ਹੋ ਜਾਂਦਾ ਸੀ ਜਿਹੜੀਆਂ ਕਿ ਉਹ ਪਹਿਲਾਂ ਦੇਖ ਰਹੇ ਸਨ। ਇਸ ਬਦਲਾਅ ਦੇ ਨਾਲ Instagram ਨੇ ਉਪਭੋਗਤਾਵਾਂ ਦੀ ਫੀਡ 'ਤੇ ਕੰਟਰੋਲ ਵਧਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਜੋ ਐਪ ਦੀ ਵਰਤੋਂ ਕਰਦੇ ਸਮੇਂ ਬਿਹਤਰ ਅਨੁਭਵ ਪ੍ਰਾਪਤ ਕਰ ਸਕਣ।
ਭਾਰਤ 'ਚ ਟਿਕਟੌਕ 'ਤੇ ਪਾਬੰਦੀ ਲੱਗਣ ਤੋਂ ਬਾਅਦ Instagram ਰੀਲਜ਼ ਨੇ ਬਹੁਤ ਪ੍ਰਸਿੱਧੀ ਹਾਸਲ ਕਰ ਲਈ ਹੈ। ਹਾਲਾਂਕਿ ਇੱਕ ਸਮੱਸਿਆ ਜੋ ਉਪਭੋਗਤਾਵਾਂ ਨੂੰ ਲੰਮੇ ਸਮੇਂ ਤੋਂ ਪਰੇਸ਼ਾਨ ਕਰ ਰਹੀ ਸੀ, ਉਹ ਸੀ ਐਪ ਦਾ ਅਚਾਨਕ ਆਟੋ ਰਿਫਰੈਸ਼ ਹੋਣਾ। ਇਸ ਕਾਰਨ ਕਈ ਵਾਰ ਯੂਜ਼ਰਸ ਆਪਣੀਆਂ ਮਨਪਸੰਦ ਪੋਸਟਾਂ ਗੁਆ ਬੈਠਦੇ ਸਨ। ਪਰ ਹੁਣ Instagram ਨੇ ਇਸ ਸਮੱਸਿਆ ਨੂੰ ਹੱਲ ਕਰਨ ਲਈ ਇੱਕ ਨਵਾਂ ਅਪਡੇਟ ਜਾਰੀ ਕੀਤਾ ਹੈ। ਇਸ ਅਪਡੇਟ 'ਚ Instagram ਨੇ ਰੁਗ ਪੁੱਲ ਫੀਚਰ ਨੂੰ ਹਟਾ ਦਿੱਤਾ ਹੈ। ਹੁਣ ਜੇਕਰ ਉਪਭੋਗਤਾ ਕੁਝ ਸਮੇਂ ਲਈ ਐਪ ਤੋਂ ਦੂਰ ਰਹਿੰਦੇ ਨੇ ਤੇ ਫਿਰ ਵਾਪਸ ਆਉਂਦੇ ਨੇ, ਤਾਂ ਉਹਨਾਂ ਦੀ ਫੀਡ ਉਸੇ ਸਥਿਤੀ 'ਚ ਹੋਵੇਗੀ ਜਿੱਥੇ ਉਹਨਾਂ ਨੇ ਇਸ ਨੂੰ ਛੱਡਿਆ ਸੀ। ਇਸ ਨਾਲ ਯੂਜ਼ਰਸ ਆਪਣੀਆਂ ਪਿਛਲੀਆਂ ਪੋਸਟਾਂ ਨੂੰ ਉਸੇ ਤਰ੍ਹਾਂ ਦੇਖ ਸਕਣਗੇ ਜਿਵੇਂ ਕਿ ਉਹਨਾਂ ਨੇ ਛੱਡਿਆ ਸੀ। ਇਹ ਛੋਟੀ ਪਰ ਮਹੱਤਵਪੂਰਨ ਤਬਦੀਲੀ ਉਪਭੋਗਤਾਵਾਂ ਨੂੰ ਉਹਨਾਂ ਦੀ ਬਰਾਊਜ਼ਿੰਗ 'ਤੇ ਵਧੇਰੇ ਨਿਯੰਤਰਣ ਦੇਵੇਗੀ ਤੇ ਵਾਰ-ਵਾਰ ਰਿਫਰੈਸ਼ ਤੋਂ ਬਚੇਗੀ। ਰੁਗ ਪੁੱਲ ਵਿਸ਼ੇਸ਼ਤਾ ਇੱਕ ਅੰਦਰੂਨੀ Instagram ਨਾਮ ਸੀ ਜੋ ਯੂਜ਼ਰਸ ਨੂੰ ਥੋੜ੍ਹੀ ਦੇਰ ਅਕਿਰਿਆਸ਼ੀਲ ਰਹਿਣ ਤੋਂ ਬਾਅਦ ਆਪਣੇ ਖੋਲ੍ਹਦੇ ਹੀ ਫੀਡ ਨੂੰ ਆਪਣੇ ਆਪ ਰਿਫਰੈਸ਼ ਕਰ ਦਿੰਦਾ ਸੀ। ਇਸ ਨਾਲ ਯੂਜ਼ਰਸ ਲਈ ਉਹਨਾਂ ਪੋਸਟਾਂ ਨੂੰ ਦੇਖਣਾ ਮੁਸ਼ਕਿਲ ਹੋ ਜਾਂਦਾ ਸੀ ਜਿਹੜੀਆਂ ਕਿ ਉਹ ਪਹਿਲਾਂ ਦੇਖ ਰਹੇ ਸਨ। ਇਸ ਬਦਲਾਅ ਦੇ ਨਾਲ Instagram ਨੇ ਉਪਭੋਗਤਾਵਾਂ ਦੀ ਫੀਡ 'ਤੇ ਕੰਟਰੋਲ ਵਧਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਜੋ ਐਪ ਦੀ ਵਰਤੋਂ ਕਰਦੇ ਸਮੇਂ ਬਿਹਤਰ ਅਨੁਭਵ ਪ੍ਰਾਪਤ ਕਰ ਸਕਣ।